ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਬਾਈ ਬਲਜਿੰਦਰ ਸਿੰਘ ਕੋਲ ਆ ਚੁੱਕੇ ਆ। ਅੱਜ ਵੀ ਬਾਈ ਕੋਲ 6-7 ਲੱਖ ਝੋਟੀਆਂ ਸੇਲ ਆ। ਤੇ ਆਉਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਵੀਰ ਜੀ।
ਕਿਵੇਂ ਚੱਲ ਰਿਹਾ ਕੰਮ ਜੀ?
ਠੀਕ ਹੈ, ਚੱਲੀ ਜਾਂਦਾ ਵੀਰ ਜੀ।
ਵਧੀਆ ਚੱਲ ਰਿਹਾ ਕੰਮ।
ਠੰਡ ਬਹੁਤ ਹੈ।
ਠੰਡ ਦਾ ਤੜਕੇ ਹੈ ਨਹੀਂ, ਫਿਰ ਬਾਅਦ ਕਿੰਨੇ ਬੋਰ ਹੋ ਗਏ ਨਾ ਜੀ।
ਹਾਂਜੀ, ਠੰਡ ਤੇ ਧੁੰਦ ਨੇ ਬੜਾ ਪਰੇਸ਼ਾਨ ਕੀਤਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਹਾਂ, ਤੇ ਚਲੋ ਤੁਸੀਂ ਕਿਹਾ ਕੱਲ ਆਉਣਾ, ਉਦਾਂ ਮਨ ਨਹੀਂ, ਮੈਂ ਕਿਹਾ ਹੋਰ 2-4 ਦਿਨ ਖਲਾ ਰੋਕ ਕੇ ਹੀ ਬਣਾਵਾਂਗੇ।
ਚਲੋ ਚਲੋ।
ਸੂਈਆਂ ਸਾਈਆਂ ਮੱਝਾਂ ਹੈਗੀਆਂ ਸੀ, ਇੱਕ ਦੋਵਾਂ ਦੇ ਤੇ ਬੱਚੇ ਸਗੋਂ ਇਦਾਂ ਉਦਾਂ ਹੋ ਗਏ, ਤੇ ਹੁਣ ਸਗੋਂ ਗੱਭਣਾਂ ਹੀ ਆਪਾਂ ਪਾਉਣੀਆਂ ਵਾ।
ਹੂੰ ਹੂੰ ਹਾਂ, ਹਾਂਜੀ ਹਾਂਜੀ। ਚਲੋ ਠੀਕ ਆ।
ਇੱਕ ਦੋ ਠੰਡ ਠੁੰਡ ਲਾ ਕੇ ਵਾਹ ਵੂ ਲੱਗੀ, ਗਲਤ ਨਹੀਂ ਕੰਮ ਕਰਨਾ, ਥੋੜੀਆਂ ਪਾ ਲਾਂਗੇ ਉਨੀ ਫੇਰ ਪਾ।
ਹਾਂ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਚਲੋ ਚਲੋ, ਦੱਸੋ ਜੀ।
ਇਹ ਝੋਟੀ ਆ ਦੂਜੇ ਸੂਏ, ਗੱਭਣ ਹੈ, ਗੱਭਣਾ ਸਾਰੀਆਂ।
ਸੂਈ ਗੱਭਣ ਆ ਨਾ ਜੀ? ਗੱਭਣ ਆ ਜੀ। ਦੂਜਾ ਸੂਆ ਝੋਟੀ ਗੱਭਣ ਆ ਜੀ। ਤੇ ਲਓ ਜੀ, ਚੈੱਕ ਕਰ ਲਓ ਕਰਾਂ ਦੀ। ਲੈ ਜਾਓ ਟਾਈਮ ਨਾ ਬਾਈ ਜੀ ਇਹਦੇ।
ਹਾਂਜੀ, ਲੈ ਜਾਣੇ।
ਹਾਂ, 10 ਤਰੀਕ ਦੇ ਹੁੰਦੇ ਪੂਰੇ ਆ।
ਇਹ 10 ਤਰੀਕ ਨੂੰ ਦਿਨ ਪੂਰੇ ਆ, ਉੱਤੇ ਵੀ ਖੜੂ ਕੋ।
ਬਸ ਠੀਕ ਆ, ਆ ਜਾਓ।
ਝੋਟੀ ਬਹੁਤ ਯਾਦ ਨਾਲ ਮਾਰੀ
ਬਸ ਠੀਕ ਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਬਸ ਠੀਕ ਆ, ਚਲੋ।
ਡਰਦੀ ਬੜਾ ਕਾਇਮ ਹੈ ਤਾਂ ਉਦਾਂ ਠੰਡੀ ਭਾਵੇਂ ਇਦਾਂ ਥੱਲੇ ਬਹਿ ਜਾ।
ਹਾਂਜੀ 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 ਬਾਈ ਜੀ ਫਿਰ
ਮੁੱਲ ਤੇ ਭਾਵੇਂ ਲੱਖ ਵੀ ਕਰ ਲਈ ਸੰਦੀਪ ਜੀ, ਜਿੱਦਾਂ ਚੱਲਣ ਡਿਆ ਕੰਮ।
ਠੀਕ ਆ।
ਹਾਂ ਨਾ 85 ਦੀ ਦੇ ਦੀ।
85,000 ਦੇ ਦੋ, ਨਵਾਂ ਸਾਲ ਚੱਲਣ ਦੋ।
ਹਾਂਜੀ, ਚਲੋ ਛੱਡ ਦਾਂਗੇ। ਹਾਂਜੀ, 83 ਦੀ।
ਚਲੋ ਠੀਕ ਆ। ਲਓ ਜੀ, ਆਹ ਵੇਖੋ ਕਰਾਂ ਦੀ, ਇਹ ਵੀ ਗੱਭਣੀ ਆ।
ਇਹ ਵੀ ਗੱਭਣੇ 6 ਦੰਦ ਆ ਝੋਟੀ,
ਇਹ 6 ਦੰਦ ਝੋਟੀ ਆ। ਤੇ ਦੇਖੋ ਇਹ ਆ ਵੇਖੋ।
ਜ਼ਿਆਦਾ ਹੀ ਲੋਲੀ ਪੋਲੀ,
ਨਹੀਂ ਨਹੀਂ, ਠੀਕ ਆ ਬਾਈ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਹੁਤ ਵੱਡੀ ਝੋਟੀ, ਅਜੇ ਦੰਦਾਂ 'ਚ ਅਜੇ
ਠੀਕ ਆ, ਬਸ ਠੀਕ ਆ ਬਾਈ ਜੀ। ਹਾਂਜੀ ਬਾਈ ਜੀ ਫਿਰ ਚੱਲਣ ਦੋ।
75 ਕਰ ਲਈਏ, 65 ਦੀ ਦੇ ਦਾਂਗੇ। ਹਾਂ ਨਾ, ਹਾਂਜੀ, ਨਹੀਂ ਵੇਖੋ ਇੱਕਦਮ ਥੱਲਿਓਂ ਵੇਖੋ ਲੋਲ ਕਿੱਦਾਂ ਝੋਟੀ ਦਾ, ਵੇ
ਲੈ ਠੀਕ ਆ ਬਾਈ, ਕਢਾਣੇ ਨਹੀਂ? ਨਹੀਂ ਠੀਕ ਆ, ਚੱਲਣ ਦੋ। ਲਓ ਜੀ ਵੇਖੋ ਕਰਾਂ ਦੀ, ਆ ਵੇਖੋ। ਹਾਂ ਬਸ ਠੀਕ ਆ, ਠੀਕ ਆ, ਠੀਕ ਆ।
ਕਿੱਦਾਂ ਦਾ ਥਣ ਥਣ।
ਸੋਹਣੀ ਸੋਹਣੀ ਝੋਟੀ ਹੈ ਜੀ। ਆਹ ਜੀ ਇਹ ਵੀ ਗੱਭਣ।
ਇਹ ਵੀ ਗੱਭਣ, ਐ ਤਾਂ ਗੱਭਣ ਮਾਲ ਜ਼ਿਆਦਾ ਵਾ, ਬੱਚੇ ਬੁੱਚੇ ਦੀ ਬਹੁਤ ਦਿੱਕਤ ਆਉਂਦੀ ਨਾ, ਇਸ ਕਰਕੇ ਇੱਕ ਦੋ ਖਰਾਬ ਹੋਈਆਂ ਉਹ ਇੱਕ ਇੱਧਰ
ਹਾਂ ਬਿਲਕੁਲ ਜੀ, ਬਿਲਕੁਲ। ਅੱਛਾ ਜੀ, ਆਹ ਦੇਖੋ ਜੀ, ਇਹ ਵੀ ਗੱਭਣ ਝੋਟੀ ਆ। ਤੇ ਲਓ ਚੱਲਣ ਤੋਂ ਕਰਦੇ, ਇਹ ਵੀ ਭਾਰੀਆਂ ਝੋਟੀਆਂ।
ਪੂਰੀਆਂ ਚਾਰੂ ਐ, ਭਾਵੇਂ ਜੋ ਮਰਜ਼ੀ ਤੂੜੀ ਤੰਦ ਸੁੱਟੀ ਜਾਓ, ਵਜਨ ਵਾਲੀਆਂ।
ਹਾਂ ਠੀਕ ਆ, ਵਜਨ ਵਾਲੇ। ਹਾਂ ਬਿਲਕੁਲ ਜੀ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਜੋ ਮਰਜ਼ੀ ਕਰੀਏ 65 ਦੀ ਇਹਦੀ।
65 ਦੀ।
ਹਾਂਜੀ।
ਦੋ ਚੱਲਣ ਦੋ 63 ਦੀ, ਠੀਕ ਆ।
ਹਾਂਜੀ, 63 ਦੀ। ਆ ਝੋਟੀ ਬੜੀ ਸਾਫ ਸੂਫ ਆ।
ਲਓ 63 ਦੀ ਵੇਖੋ ਹੁਣ ਭਾਅ ਵੇਖ ਲਓ ਬਾਈ ਦਾ ਹੁਣ।
ਹਾਂ, ਨਿੱਗਰ ਆ ਝੋਟੀ। ਇਹ ਭਾ ਹੁਣ ਮਿਲਣੇ ਨਹੀਂ ਬਹੁਤ ਵਾ।
ਨਵੇਂ ਸਾਲ ਹੀ, ਨਵੇਂ ਸਾਲ ਵੀਡੀਓ ਬਣ ਗਏ ਨੇ ਜੀ।
ਹਾਂਜੀ,
ਗਾਂ 24 ਪਤਾ ਨਹੀਂ ਕੀ ਬਣਨਾ, ਪਰ ਇੱਥੇ ਤੇ ਬਣੀ ਜਾਣਾ।
ਇੱਕ ਇੱਕ ਦਿਨ ਦਾ ਹੀ ਬਸ ਫਰਕ ਪੈਂਦਾ ਰਹਿਣਾ।
ਹਾਂ ਬਸ ਜੀ, ਬਸ ਬਸ।
ਮਾਲ ਬਹੁਤ ਘੱਟ ਆ ਭਾਜੀ ਸੰਦੀਪ, ਬਹੁਤ ਮੁਸ਼ਕਲ।
ਹਾਂ, ਲੱਭਣਾ ਬੜਾ ਔਖਾ ਹੋ ਗਿਆ ਜੀ। ਲਓ ਜੀ, ਇਹ ਵੀ ਦੇਖੋ ਕਰਾਂ ਜੀ। ਆਜੋ ਆਜੋ ਆਜੋ। ਲਓ ਜੀ, ਇਹ ਵੀ ਦੇਖੋ।
ਮੁੱਲ ਭਾਵੇਂ 65 ਸੰਦੀਪ ਜੀ, 60 ਦੀ।
ਹਾਂਜੀ, 60 ਦੀ। ਚਲੋ ਠੀਕ ਆ।
ਹੋਰ ਦੋ।
2 58, ਪਰ ਬਾਜੀ ਦਾ ਸਿਰਾ ਹੀ ਕਰਾਈ ਜਾਂਦੇ ਫਿਰ ਤੁਸੀਂ।
ਹਾਂਜੀ ਹਾਂਜੀ, ਇਹ ਬਹੁਤ ਚੰਗੀ ਹੈ ਮੈਂ।
ਆਪਾਂ ਨੂੰ ਕਢਾਉਣ ਦੀ ਲੋੜ ਨਹੀਂ ਪੈਣੀ।
ਹਾਂ, ਨਿੱਗਰ ਨੁੱਗਰ ਹੈ ਝੋਟੀ।
ਨਹੀਂ ਠੀਕ ਹੈ ਬਾਈ ਜੀ।
ਬਾਕੀ ਕੋ ਮਾਣ ਤਾਣ ਹੋਰ 5-400 ਕਰ ਦਾਂਗੇ।
ਆਹ ਠੀਕ ਹੈ, ਚਲੋ। ਇਹ ਜੀ
ਇਹ ਵੀ ਗੱਭਣ ਆ, ਬਹੁਤ ਗੱਭਣ ਆ,
ਇਹ ਵੀ ਗੱਬਣੀ ਆ, ਸਾਰੀਆਂ ਗੱਬਣਾ ਵਾ। ਲਓ ਇਹ ਵੀ ਵੇਖੋ, ਸਿੰਗ ਖੁੱਲਾ, ਭਾਰੀ ਵਜਨ ਵਾਲੀ ਮੱਝ ਨਾਲੇ ਪੂਰੀ।
ਬਹੁਤ ਵਜਨ ਆ। ਮੈਂ
ਹਾਂ, ਵਜਨ ਵਾਲੀ ਮੱਝ। ਆ ਜਾਓ ਆ ਜਾਓ।
ਮੰਡੀ ਵਾਲੀਆਂ ਮਈਆਂ ਭਾਵੇਂ ਡੇਅਰੀ ਵਾਲੀਆਂ।
ਨਹੀਂ ਠੀਕ, ਠੀਕ ਆ ਬਾਈ ਜੀ, ਠੀਕ ਆ।
ਇਹ ਵੀ ਸੰਦੀਪ ਸਿੰਘ 60 65 ਜੋ ਮਰਜੀ, ਦੋ ਛੱਡ ਦੇਣਾ 60 ਚੋਂ।
ਹਾਂਜੀ, ਚਲੋ 58 58।
ਇਹ ਵੀ 52 ਦੀ।
ਮੈਂ ਨਾ ਨਜ਼ਾਰੇ ਲਿਆ ਦੇਣਗੇ।
ਹਾਂਜੀ,
ਪਰਲੀ ਜੀ ਬਸ ਆਹੀ ਆ।
ਨਹੀਂ ਉਹ ਨਹੀਂ ਪਾਉਣੀ। ਹਾਂ, ਸੂਈ ਆ, ਉਹਦਾ ਬੱਚਾ ਨਾ ਖਰਾਬ ਜਿਹਾ।
ਵੇਖੋ ਜੀ, ਬਸ ਠੀਕ ਆ ਫਿਰ। ਸਿਰਾ ਰੇਟ ਤੇ ਇੱਥੇ ਮਿਲ ਹੀ ਜਾਣੀਆਂ।
ਹਾਂ,
ਭਲਾ 24 ਔਰ 25, ਭਲਾ 23 ਹੋਏਗੇ ਤੇ 23 ਲੰਘ ਗਿਆ।
ਵੇਖੋ ਝੋਟੀਆਂ ਵੀ ਕਿੱਦਾਂ ਦੀਆਂ ਐ ਕਮਾਲ ਦੀਆਂ।
ਹਾਂ, ਨਹੀਂ ਨਹੀਂ, ਜ਼ਬਰ ਜ਼ਬਰ ਪੂਰੇ ਬਾਈ ਝੋਟੀਆਂ।
ਹਾਂ, ਕੋਈ ਸਿੰਗ ਗਲਤ ਨਹੀਂ ਕੋਈ।
ਬਿਲਕੁਲ ਜੀ, ਬਿਲਕੁਲ। ਇਹੋ ਜਿਹਾ ਮਾਲ ਹੀ ਲਿਆ, ਗਾਵਾਂ ਵੀ ਲੱਭਿਆ ਕਰੋ ਭਾਜੀ, ਗਾਵਾਂ ਵੀ ਕੱਢਿਆ ਕਰੋ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਕੱਢਾਂਗੇ।
ਬਸ ਗਾਂ ਬੋਲੋ।
ਬਾਕੀ ਨਵਾਂ ਸਾਲ ਕੱਲ ਨੂੰ ਚੜ੍ਹ ਹੀ ਜਾਣਾ ਮੇਰੇ ਹਿਸਾਬ ਨਾਲ, ਕੱਲ ਨੂੰ ਪਾਓਗੇ ਕਿ ਅੱਜ?
ਬਿਲਕੁਲ ਜੀ, ਬਿਲਕੁਲ। ਹਾਂਜੀ, ਕੱਲ੍ਹ ਨੂੰ
ਹਾਂਜੀ, ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ, ਤੇ ਮਹਾਰਾਜ ਚਲੋ ਚੜ੍ਹਦੀ ਕਲਾ 'ਚ ਰੱਖੇ ਹਰੇਕ ਨੂੰ।
ਤੁਹਾਨੂੰ ਮੁਬਾਰਕਾਂ ਜੀ। ਹਾਂ ਬਾਜੀ ਬਸ, ਬਸ ਜੀ ਬਸ।
ਹਾਂਜੀ, ਚਲੋ ਕਮਾਈ ਤੇ ਹੁੰਦੀ ਰਹਿਣੀ, ਪਰ ਸਰੀਰ ਦੇ ਨਾਲ ਹੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੰਡ ਠੁੰਡ ਤੋਂ ਬਚ ਕੇ। 70082 42705, ਪਿੰਡ ਕੋਟਜੱਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ।
ਸਤਿ ਸ਼੍ਰੀ ਅਕਾਲ।